ਫੋਨ ਆਈਡੀਆਂ ਸਭ ਕੁਝ ਟਰੇਸ ਕਰ ਸਕਦੇ ਆ, ਪੁਲਿਸ ਕੋਲ ਸਭ ਕੁਝ ਹੈ। ਤੇ ਇੱਕ ਜੋ ਇੰਦਰ ਆ ਮੁੰਡਾ, ਉਹਨਾਂ ਨੇ ਇਸ ਚੀਜ਼ ਨੂੰ ਵਾਇਰਲ ਕੀਤਾ ਤੇ ਇਹਨਾਂ ਤੇ ਗੋਲੀਆਂ ਉਹ ਕਹਿੰਦੇ ਪਾਈਆਂ ਗਈਆਂ ਨੀਂਦ ਵਾਲੀਆਂ, ਜੋ ਮੁੰਡਿਆਂ ਨੇ ਚੈਟ ਦੇ ਵਿੱਚ ਮੰਨਿਆ। ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ, ਵਿਆਹ ਦਾ ਝਾਂਸਾ ਦੇ ਕੇ ਕੁੜੀ ਨਾਲ ਨਜਾਇਜ਼ ਸੰਬੰਧ ਬਣਾਉਣ ਸੰਬੰਧੀ, ਫਿਰ ਨਜਾਇਜ਼ ਸੰਬੰਧ ਬਣਾ ਕੇ ਜਦੋਂ ਕੁੜੀ ਨੇ ਇਸ ਚੀਜ਼ ਤੋਂ ਰੋਕਿਆ, ਘਰੇ ਆ ਕੇ ਹਮਲਾ ਕਰਨ ਸੰਬੰਧੀ, ਤੇ ਫਿਰ ਹਮਲਾ ਕਰਨ ਤੋਂ ਬਾਅਦ ਧਮਕੀ ਦਿੱਤੀ ਗਈ ਹੈ ਤੇ ਕੁੜੀ ਨੂੰ ਚੈਟ 'ਚ ਭੇਜੀਆਂ ਗਈਆਂ ਵੀਡੀਓ ਨੂੰ ਲੀਕ ਕਰਨ ਸੰਬੰਧੀ ਜੋ ਇਹ ਧਾਰਾਵਾਂ ਬਣਦੀਆਂ ਨੇ, ਉਹ ਧਾਰਾਵਾਂ ਲਾ ਕੇ ਮੁੰਡੇ ਦੇ ਉੱਤੇ ਜੋ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਨਹੀਂ ਚਾਹੁੰਦੇ ਪੰਜਾਬ ਦੀਆਂ ਧੀਆਂ ਭੈਣਾਂ ਜਾਂ ਕੋਈ ਹੋਰ ਵੀ ਆ ਵੀ ਉਹ ਮੁੜ ਕੇ ਪ੍ਰਸ਼ਾਸਨ ਤੇ ਯਕੀਨ ਨਾ ਕਰਨ, ਸਰਕਾਰਾਂ ਤੇ ਯਕੀਨ ਨਾ ਕਰਨ। ਫਿਰ ਸਾਡੇ ਤੇ ਜਦੋਂ ਸਾਡਾ ਨਾਂ ਆਉਂਦਾ ਵਿੱਚ, ਫਿਰ ਅਸੀਂ ਤਾਂ ਕੁਛ ਨਾ ਕੁਛ ਵੇਖਾਂਗੇ, ਕਰਾਂਗੇ। ਫਿਰ ਅਸੀਂ ਤਾਂ ਤਿੰਨ ਸੌ ਦੋ 'ਚ ਹੀ ਪਵਾਂਗੇ ਹੁਣ, ਫਿਰ ਅਸੀਂ ਤਾਂ ਮਰੇ ਵੇ ਆ, ਖਤਮ ਹੋਏ ਵੇ ਆ। ਵੀ ਕੋਈ ਨਾ, ਜੇ ਤੁਸੀਂ ਸਾਨੂੰ ਇਸੇ ਦਲਦਲ 'ਚ ਧੱਕਣਾ ਚਾਹੁੰਦੇ ਆ ਤੇ ਅਸੀਂ ਇਸ ਬੱਚੀ ਨੂੰ ਇਨਸਾਫ ਜ਼ਰੂਰ ਦਿਵਾਵਾਂਗੇ। ਐਦੂੰ ਪਹਿਲਾਂ ਸਾਡੇ ਵਾਲਾ ਇਨਸਾਫ ਵਾਲਾ ਝੰਡਾ ਚੱਕਿਆ ਜਾਵੇ ਤੇ ਗੌਰਮੈਂਟ ਤੇ ਪੁਲਿਸ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਮੁੰਡੇ ਨੂੰ ਜਿਹੜਾ ਪ੍ਰਭ ਹੈਗਾ ਵਾ ਉਹ ਕੈਨੇਡੀਅਨ ਫਾਰਮ ਵਾਲਾ, ਉਹਨੂੰ ਫੜ ਕੇ ਤੇ ਇਹਨਾਂ ਦਾ ਆਹਮੋ ਸਾਹਮਣਾ ਕਰਾਇਆ ਜਾਵੇ। ਤੇ ਜੇ ਮੁੰਡਾ ਗਲਤ ਪਾਇਆ ਜਾਂਦਾ ਵਾ, ਮੈਡੀਕਲ ਕਰਾਇਆ ਜਾਵੇ ਕੁੜੀ ਦਾ ਵੀ ਤੇ ਮੁੰਡੇ ਦਾ ਵੀ। ਜਿਸ ਦਿਨ ਕੁੜੀ ਦੇ ਘਰੇ ਇੱਟਾਂ ਰੋੜੇ ਚੱਲੇ ਆ, ਮੁੰਡੇ ਦੀ ਗੱਡੀ ਆਈ ਆ, ਉਸ ਦਿਨ ਦੀਆਂ ਲੋਕੇਸ਼ਨਾਂ ਕਢਾਈਆਂ ਜਾਣ, ਮੁੰਡੇ ਦੀ ਲੋਕੇਸ਼ਨ ਉੱਥੋਂ ਦੀ ਹੋਈ ਆ, ਉਸ ਗੱਡੀ ਦੇ ਰਾਹ ਦੇ ਸੀਸੀਟੀਵੀ ਕੈਮਰੇ ਚੈੱਕ ਕਰਾਈ ਜਾਣ, ਫੋਰਚੂਨਰ ਉਹੀ ਆਈ ਸੀਗੀ। ਤੇ ਪੁਲਿਸ ਨੂੰ, ਪੁਲਿਸ ਤੋਂ ਕੀ ਲੁਕਿਆ, ਪੁਲਿਸ ਨੂੰ ਸਾਰਾ ਕੁਛ ਹੀ ਪਤਾ ਹੁੰਦਾ। ਤੇ ਜੋ ਹੈਗੀ ਆ ਬਣਦੀ ਕਾਰਵਾਈ ਕੀਤੀ ਜਾਵੇ, ਇੱਕ ਬੱਚੀ ਨੂੰ, ਇੱਕ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਐਵੇਂ ਕਿ ਇੱਜ਼ਤ ਆ ਜਿਹੜੀ ਪੰਜਾਬ ਦੀ, ਦੋਨੇ ਹੀ ਪੰਜਾਬ ਦੇ ਵਸਨੀਕ ਨੇ, ਚਾਹੇ ਉੱਧਰ ਹੋ ਜਾਓ ਚਾਹੇ ਉੱਧਰ ਹੋ ਜਾਓ, ਇੱਜ਼ਤ ਪੰਜਾਬ ਦੀ ਕੋਈ ਖਰਾਬ ਹੋ ਰਹੀ ਆ। ਪੰਜਾਬ 'ਚ ਇੱਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਬਾਕੀ ਪ੍ਰਭ ਜੋ ਮੁੰਡਾ ਕੈਨੇਡੀਅਨ ਫਾਰਮ ਵਾਲਾ ਹੈਗਾ, ਉਹਨੂੰ ਪਤਾ ਵਾ ਜੋ ਨਕੋਦਰ ਦੇ ਵਿੱਚ ਉਹ ਕਰ ਰਿਹਾ, ਜਿਹੜੀ ਜਿਹੜੀ ਬੱਚੀ ਨਾਲ ਕੀਤਾ, ਉਹਨਾਂ ਦੇ ਵੀ ਸਾਡੇ ਤੱਕ ਸੁਨੇਹੇ ਪਹੁੰਚ ਗਏ ਆ। ਜਾਂ ਇੱਕ ਹੋਰ ਕੁੜੀ ਸੀਗੀ, ਆਪਾਂ ਕਿਉਂ ਕਿਸੇ ਬੱਚੀ ਦਾ ਨਾਂ ਲੈਣਾ, ਉਹਨਾਂ ਦਾ ਵੀ ਸੁਨੇਹਾ ਪਹੁੰਚਿਆ ਤੇ ਢਕਿਆ ਰਵੇ ਤਾਂ ਵਧੀਆ ਗੱਲ ਆ। ਬਾਕੀ ਕੋਈ ਨਾ, ਹਰੇਕ ਨੂੰ ਆਪਦਾ ਪੱਖ ਰੱਖਣ ਦਾ ਫਰਜ਼ ਹੈ ਤੇ ਉਹਨੂੰ ਰੱਖਣਾ ਚਾਹੀਦਾ। ਤੇ ਦੇਖੋ ਅੱਗੇ ਕੀ ਹੁੰਦਾ। ਤੇ ਪਰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਮੈਂ ਕਿਸੇ ਨੂੰ ਕੋਈ ਧਮਕੀ ਨਹੀਂ ਦੇਣਾ ਚਾਹੁੰਦਾ, ਵੀ ਇਹੀ ਕਹਿਣਾ ਚਾਹੁੰਦਾ ਜੇ ਬੱਚੀ ਨੇ ਸਾਡਾ ਨਾਂ ਲਿਆ ਵਾ ਤੇ ਜਿਹੜੀ ਪੰਜਾਬ ਪੁਲਿਸ ਹੈਗੀ ਆ ਤੇ ਪੰਜਾਬ ਸਰਕਾਰ ਆ, ਉਹ ਬੱਚੀ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਕਰੇ ਤੇ ਜਿਹੜੇ ਹੈਗੇ ਆ ਗਾਂਹ ਵਾਲੇ ਬੰਦੇ ਹੈਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਜਾਂ ਉਹ ਇੱਕ ਐਗਜ਼ਾਮਪਲ ਜਿਹੜੀ ਹੈਗੀ ਆ ਉਹ ਫਿੱਟ ਕੀਤੀ ਜਾ ਸਕੇ ਵੀ ਜੇ ਕਿਸੇ ਨਾਲ ਬੱਚੇ ਨਾਲ ਇੱਦਾਂ ਹੁੰਦਾ ਤੇ ਉਹ ਗਾਂਹ ਭਈ ਇੱਦਾਂ ਹੋ ਸਕਦਾ, ਕਾਰਵਾਈ ਹੋ ਸਕਦੀ ਆ। ਜੇ ਇਹ ਥੋੜ੍ਹੇ ਕੁ ਦਿਨਾਂ ਦੇ ਵਿੱਚ ਕੋਈ ਰਿਜ਼ਲਟ ਨਹੀਂ ਆਉਂਦਾ ਇਸ।